ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਟਿੰਡਿਆਂ ਦੀ ਸਬਜ਼ੀ। ਟਿੰਡਿਆਂ ਨੂੰ ਅੱਜ ਆਪਾਂ ਬਣਾਵਾਂਗੇ ਭਰ ਕੇ। ਆਓ ਤੁਹਾਨੂੰ ਬਣਾਉਣਾ ਸਿਖਾਉਂਦੇ ਹਾਂ ਕਿ ਟਿੰਡੇ ਭਰ ਕੇ ਕਿੱਦਾਂ ਬਣਦੇ ਨੇ। ਪਹਿਲਾਂ ਟਿੰਡਿਆਂ ਦੇ ਆਪਾਂ ਲਾਹ ਲੈਣੇ ਨੇ ਛਿੱਲੜ। ਫਿਰ ਇਸ ਤਰ੍ਹਾਂ ਇਹਨਾਂ ਨੂੰ ਦੋ ਪੀਸਾਂ ਦੇ ਵਿੱਚ ਆਪਾਂ ਚਾਕੂ ਦੇ ਨਾਲ ਕੱਟਣਾ। ਸਾਰੇ ਟਿੰਡੇ ਨੂੰ ਆਪਾਂ ਇਸੇ ਤਰ੍ਹਾਂ ਕੱਟਣਾ ਹੈ। ਇੰਨੇ ਨੂੰ ਤੁਸੀਂ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ। ਸਾਡੀਆਂ ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ। ਫਿਰ ਆਪਾਂ ਪਾਵਾਂਗੇ ਇਸ ਵਿੱਚ ਲੂਣ ਮਿਰਚ। ਪਹਿਲਾਂ ਪਾਵਾਂਗੇ ਇੱਕ ਚਮਚ ਨੂਣ, ਇੱਕ ਚਮਚ ਗਰਮ ਮਸਾਲਾ, ਥੋੜ੍ਹੀ ਜਿਹੀ ਹਲਦੀ, ਅੱਧਾ ਚਮਚ ਲਾਲ ਮਿਰਚ, ਥੋੜ੍ਹਾ ਜਿਹਾ ਮੈਗੀ ਮਸਾਲਾ ਟੇਸਟ ਦੇ ਲਈ। ਇਹਨਾਂ ਨੂੰ ਚੰਗੀ ਤਰ੍ਹਾਂ ਰਲਾ ਲੈਣਾ ਲੂਣ ਮਿਰਚ ਮਸਾਲੇ ਨੂੰ। ਫਿਰ ਟਿੰਡਿਆਂ ਨੂੰ ਇਸ ਤਰ੍ਹਾਂ ਖੋਲ੍ਹ ਕੇ ਆਪਾਂ ਲੂਣ ਮਿਰਚ ਮਸਾਲਾ ਭਰਨਾ ਅਤੇ ਦੂਜੀ ਸਾਈਡ ਵੀ ਇਸ ਤਰ੍ਹਾਂ ਖੋਲ੍ਹ ਕੇ ਉਸ ਵਿੱਚ ਵੀ ਲੂਣ ਮਿਰਚ ਮਸਾਲਾ ਭਰਨਾ। ਇੱਕ ਇੱਕ ਕਰਕੇ ਆਪਾਂ ਸਾਰੇ ਟਿੰਡਿਆਂ ਨੂੰ ਇਸੇ ਤਰ੍ਹਾਂ ਹੀ ਲੂਣ ਮਿਰਚ ਮਸਾਲਾ ਭਰਦੇ ਰਹਿਣਾ। ਸਾਰੇ ਟਿੰਡਿਆਂ ਵਿੱਚ ਲੂਣ ਮਿਰਚ ਭਰ ਲਿਆ। ਹੁਣ ਆਪਾਂ ਰੱਖਾਂਗੇ ਕੜਾਹੀ ਵਿੱਚ, ਪਾਵਾਂਗੇ ਤੇਲ। ਤੇਲ ਨੂੰ ਚੰਗੀ ਤਰ੍ਹਾਂ ਹੋਣ ਦਿਆਂਗੇ ਗਰਮ। ਇੰਨੇ ਨੂੰ ਆਪਾਂ ਕੱਟਾਂਗੇ ਟਮਾਟਰ ਨੂੰ ਬਰੀਕ ਬਰੀਕ ਪੀਸਾਂ ਦੇ ਵਿੱਚ। ਟਮਾਟਰ ਕੱਟੇ ਗਏ ਹਨ। ਤੇਲ ਗਰਮ ਹੋ ਚੁੱਕਿਆ। ਇਸ ਵਿੱਚ ਪਾਓ ਥੋੜ੍ਹਾ ਜਿਹਾ ਜੀਰਾ। ਜੀਰੇ ਨੂੰ ਲਾਲ ਹੋਣ ਦਿਓ। ਫਿਰ ਇੱਕ ਇੱਕ ਕਰਕੇ ਸਾਰੇ ਟਿੰਡਿਆਂ ਨੂੰ ਆਪਾਂ ਕੜਾਹੀ ਦੇ ਵਿੱਚ ਪਾ ਲੈਣਾ।
ਨਾਲ ਹੀ ਆਪਾਂ ਪਾ ਦੇਣੇ ਨੇ ਟਮਾਟਰ ਤੇ ਇਹਨਾਂ ਨੂੰ ਕੜਛੀ ਦੇ ਨਾਲ ਹਿਲਾਉਣਾ। ਫਿਰ ਇਹਨਾਂ ਨੂੰ ਸਿਮ ਗੈਸ 'ਤੇ ਆਪਾਂ ਦਸ ਪੰਦਰਾਂ ਮਿੰਟ ਦੇ ਲਈ ਢੱਕ ਕੇ ਰੱਖ ਦੇਣਾ। ਫਿਰ ਆਪਾਂ ਚੁੱਕਾਂਗੇ ਢੱਕਣ। ਢੱਕਣ ਚੁੱਕ ਕੇ ਇਸ ਵਿੱਚ ਪਾਵਾਂਗੇ ਥੋੜ੍ਹਾ ਥੋੜ੍ਹਾ ਲੂਣ ਮਿਰਚ, ਲੂਣ, ਮਸਾਲਾ, ਥੋੜ੍ਹੀ ਜਿਹੀ ਲਾਲ ਮਿਰਚ ਅਤੇ ਥੋੜ੍ਹੀ ਜਿਹੀ ਦੇਗੀ ਮਿਰਚ। ਜ਼ਿਆਦਾ ਨਹੀਂ ਪਾਉਣਾ ਆਪਾਂ, ਥੋੜ੍ਹਾ ਥੋੜ੍ਹਾ ਪਾਉਣਾ ਬਸ, ਕਿਉਂ ਆਪਾਂ ਪਹਿਲਾਂ ਆਲਰੇਡੀ ਟਿੰਡਿਆਂ ਵਿੱਚ ਪਾ ਚੁੱਕੇ ਹਾਂ। ਫਿਰ ਇਹਨਾਂ ਨੂੰ ਕੜਛੀ ਦੇ ਨਾਲ ਹਿਲਾਉਣਾ ਅਤੇ ਫਿਰ ਇਸ ਨੂੰ ਦਸ ਮਿੰਟ ਦੇ ਲਈ ਆਪਾਂ ਢੱਕ ਕੇ ਰੱਖ ਦੇਣਾ। ਫਿਰ ਢੱਕਣ ਚੁੱਕ ਕੇ ਵੇਖਣਾ, ਟਿੰਡੇ ਬਣ ਕੇ ਰੈਡੀ ਨੇ। ਇਸ ਉੱਪਰ ਪਾਓ ਥੋੜ੍ਹੀ ਜਿਹੀ ਕਸੂਰੀ ਮੇਥੀ। ਟਿੰਡੇ ਬਣ ਕੇ ਰੈਡੀ ਨੇ। ਚੈਨਲ ਨੂੰ ਕਰੋ ਸਬਸਕ੍ਰਾਈਬ। ਸਤਿ ਸ੍ਰੀ ਅਕਾਲ ਜੀ।